ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦੀ ਆਪਾਂ ਵੀਡੀਓ ਬਣਾਉਣੀ ਹੈ ਸੂਜੀ ਵਾਲੇ ਹਲਵੇ ਤੇ ਸੂਜੀ ਦਾ ਪ੍ਰਸ਼ਾਦ। ਇਹਦੇ ਵਾਸਤੇ ਜਿਹੜੀਆਂ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਜੀ, ਉਹ ਇੱਕ ਇੱਕ ਤਾਂ ਆਪਾਂ ਸੂਜੀ ਲਈ ਹੈ, ਥੋੜ੍ਹਾ ਜਿਹਾ ਵੇਸਣ ਲਿਆ, ਥੋੜ੍ਹੀ ਜਿਹੀ ਖੰਡ ਲਈ ਆ ਤੇ ਥੋੜ੍ਹਾ ਜਿਹਾ ਆਪਾਂ ਇਹ 'ਚ ਕਿਸ਼ਮਿਸ਼ ਪਾ ਲਿਓ, ਕੁਛ ਵੀ ਪਾ ਲਿਓ। ਮੈਨੂੰ ਇਹ ਨਾਰੀਅਲ ਵਧੀਆ ਲੱਗਦਾ, ਮੈਂ ਇਹ ਠੂਠੀ ਪਾਈ ਥੋੜ੍ਹੀ ਜਿਹੀ, ਉਹਦੇ ਵਾਸਤੇ ਰੰਗ ਚਾਹੀਦਾ, ਲੱਡੂਆਂ ਵਾਲਾ ਰੰਗ ਪੰਜਾਬੀ ਭਾਸ਼ਾ 'ਚ ਜਾਣੀ ਕਿ। ਤੇ ਆਪਾਂ ਇੱਧਰ ਆਪਦਾ ਫਰਾਈ ਪੈਨ ਧਰਤਾ ਹੈ ਨਾ ਉੱਤੇ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ। ਦੇਸੀ ਘਿਓ 'ਚ ਵੀ ਤੁਸੀਂ ਬਣਾ ਸਕਦੇ ਆ ਜੀ, ਪਰ ਇਹ ਡਾਲਡਾ ਘਿਓ 'ਚ ਬੜਾ ਵਧੀਆ ਬਣਦਾ ਵਾ। ਜਿਹੜਾ ਡਾਲਡਾ ਘਿਓ ਹੁੰਦਾ ਆਪਣਾ, ਉਹਦੇ ਵਿੱਚ ਜ਼ਿਆਦਾ ਵਧੀਆ ਬਣਦਾ। ਉਹਦੇ ਵਾਸਤੇ ਜੀ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ ਇਸ ਤਰ੍ਹਾਂ, ਕਿਉਂਕਿ ਆਪਾਂ ਥੋੜ੍ਹਾ ਜਿਹਾ ਹੀ ਬਣਾ ਰਹੇ ਹਾਂ, ਬਾਹਲਾ ਨਹੀਂ ਬਣਾ ਰਹੇਗੇ। ਥੋੜ੍ਹਾ ਜਿਹਾ ਘਿਓ ਪਾਵਾਂਗੇ ਉਹਦੇ ਵਾਸਤੇ ਆਪਾਂ। ਘਿਓ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀ ਆਪਾਂ ਵੇਸਣ, ਕਿਉਂਕਿ ਤੁਹਾਨੂੰ ਪਤਾ ਵੀ ਵੇਸਣ ਥੋੜ੍ਹਾ ਜਿਹਾ ਭੁੰਨਣ ਤੇ ਜ਼ਿਆਦਾ ਟਾਈਮ ਲੱਗਦਾ ਹੈ ਨਾ। ਤੇ ਇਹ 'ਚ ਆਪਾਂ ਥੋੜ੍ਹਾ ਜਿਹਾ ਵੇਸਣ, ਇਹ ਤੁਸੀਂ ਆਪਦੇ ਹਿਸਾਬ ਨਾਲ ਲੈ ਲਿਓ, ਜਾਣੀ ਕਿ ਆ ਕੜਛੀ ਤੋਂ ਥੋੜ੍ਹਾ ਜਿਹਾ ਉੱਪਰ ਆਪਾਂ ਇਹ 'ਚ ਪਾਈ ਹੈ ਸੂਜੀ, ਤੇ ਥੋੜ੍ਹਾ ਜਿਹਾ ਚਮਚਾ ਕੁ ਆਪਣਾ ਆਹ ਜਿਹੜਾ ਹੁੰਦਾ ਸਪਲਾਈ ਸਪੂਨ ਜਿਹਾ, ਇਹ ਆਪਾਂ ਪਾਇਆ ਵੇਸਣ ਦਾ। ਘਿਓ ਜਦੋਂ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ, ਇਹ ਦੇਸੀ ਘਿਓ 'ਚ ਵੀ ਬਣ ਜਾਂਦਾ, ਪਰ ਜੀ ਜਿਹੜਾ ਵਧੀਆ ਬਣਦਾ ਇਹ ਬਣਦਾ ਡਾਲਡਾ ਘਿਓ 'ਚ। ਤੁਸੀਂ ਡਾਲਡਾ ਘਿਓ 'ਚ ਜ਼ਰੂਰ ਬਣਾ ਕੇ ਵੇਖਿਓ, ਰਿਫਾਇੰਡ 'ਚ ਵੀ ਬਣ ਜਾਂਦਾ ਵਧੀਆ, ਪਰ ਦੇਸੀ ਘਿਓ ਨਾਲੋਂ ਦੇਸੀ ਘਿਓ 'ਚ ਨਾ ਆਟੇ ਦਾ, ਕਣਕ ਦੇ ਆਟੇ ਦਾ ਪ੍ਰਸ਼ਾਦ ਵਧੀਆ ਬਣਦਾ ਵਾ ਦੇਸੀ ਘਿਓ ਦੇ ਵਿੱਚ। ਜਦੋਂ ਇਹ ਥੋੜ੍ਹਾ ਜਿਹਾ ਭੁੱਜ ਜੂਗਾ, ਆਪਾਂ ਫਿਰ ਬਾਅਦ 'ਚ ਪਾਵਾਂਗੇ ਥੋੜ੍ਹੀ ਜਿਹੀ ਸੂਜੀ ਵਿੱਚ। ਜਿਹੜੀ ਆਪਣੀ ਸੂਜੀ ਹੈ, ਇਹ ਇੱਕੋ ਜਿਹੀਆਂ ਚੀਜ਼ਾਂ ਹੀ ਹੁੰਦੀਆਂ ਜੀ। ਇਹ 'ਚ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੈਂਦਾ ਹੁੰਦਾ, ਘਿਓ ਘੱਟ ਪੈਂਦਾ ਹੁੰਦਾ, ਪਾਣੀ ਜ਼ਿਆਦਾ ਪੈਂਦਾ ਹੁੰਦਾ ਤੇ ਦੂਜਾ ਸਮਾਨ ਉੱਦਾਂ ਹੀ ਪੈਂਦਾ। ਇਹ 'ਚ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਕਲਰ, ਰੰਗ ਜਿਹੜਾ ਆਪਣਾ ਲੱਡੂਆਂ ਵਾਲਾ। ਉਹਨੂੰ ਰੰਗ ਨੂੰ ਤੁਸੀਂ ਸੁੱਕਾ ਵੀ ਪਾ ਸਕਦੇ ਆ ਤੇ ਤੁਸੀਂ ਉਹਨੂੰ ਘੋਲ ਕੇ ਵੀ ਪਾ ਸਕਦੇ ਆ। ਥੋੜ੍ਹਾ ਜਿਹਾ ਆਪਣਾ ਵੇਸਣ ਭੁੱਜਦਾ ਤੇ ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ ਸੂਜੀ। ਤੇ ਤੁਸੀਂ ਆਹ ਕਿਸ਼ਮਿਸ਼ ਜਾਂ ਨਾਰੀਅਲ ਕੁਛ ਵੀ ਇਹਨੂੰ ਪਾਣੀ 'ਚ ਭਿਉਂ ਲਿਓ ਓਨਾ ਟਾਈਮ। ਥੋੜ੍ਹਾ ਜਿਹਾ ਆਪਣਾ ਭੁੱਜਦਾ ਵੇਸਣ ਤਾਂ ਆਪਾਂ ਪਾ ਦਿੰਨੇ ਆ ਸੂਜੀ। ਸੂਜੀ ਬਰੀਕ ਹੈ ਜੀ, ਇਹ ਬਰੀਕ ਵਾਲੀ ਸੂਜੀ ਹੈ। ਸੂਜੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ ਹਨਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਸੂਜੀ। ਸੂਜੀ ਪਾ ਕੇ ਇਹਨੂੰ ਆਪਾਂ ਭੁੰਨ ਲਾਂਗੇ। ਜਦੋਂ ਇਹ ਭੁੱਜ ਗਿਆ ਜੀ, ਇਹ ਆਪਣਾ ਛੱਡੂਗਾ, ਘਿਓ ਛੱਡੂਗਾ ਇਹ।
ਇਹਦੇ ਨਾਲ ਨਾ ਥੋੜ੍ਹੀ ਜਿਹੀ ਦਾਣੇਦਾਰ ਜਿਹਾ ਬਣ ਜੂਗਾ ਪ੍ਰਸ਼ਾਦ, ਟੇਸਟੀ ਬਣਦਾ ਜੇ ਆਪਾਂ ਥੋੜ੍ਹਾ ਜਿਹਾ ਵੇਸਣ ਪਾ ਲਾਂਗੇ ਤਾਂ ਵਿੱਚ, ਤੇ ਵਧੀਆ, ਬਹੁਤ ਵਧੀਆ ਚੀਜ਼ ਬਣਦੀ। ਤੁਸੀਂ ਜ਼ਰੂਰ, ਜੇ ਨਹੀਂ ਕਦੇ ਐਂ ਵੇਸਣ ਪਾ ਕੇ ਬਣਾਇਆ ਨਾ, ਤਾਂ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਵੇਖੋ ਪ੍ਰਸ਼ਾਦ ਨੂੰ, ਸੂਜੀ ਦੇ ਹਲਵੇ ਨੂੰ, ਪ੍ਰਸ਼ਾਦ ਨੂੰ ਤੁਸੀਂ ਕੀ ਕਹਿੰਦੇ ਆ, ਹਨਾ। ਤੇ ਕਈ ਵਾਰ ਜਦੋਂ ਭੁੱਖ ਲੱਗੀ ਹੋਵੇ ਹਨਾ, ਕੁਛ ਹੋਰ ਨਾ ਹੋਵੇ, ਵਧੀਆ ਬਣ ਜਾਂਦਾ। ਵੀ ਇਹ 'ਚ ਗਰਮ ਪਾਣੀ ਦੀ ਲੋੜ ਪੈਂਦੀ ਹੈ ਜੀ। ਉਹਦੇ ਵਾਸਤੇ ਆਪਾਂ ਅੱਧਾ ਕਿਲੋ ਪਾਣੀ ਆ, ਅੱਧਾ ਕਿਲੋ ਦਾ ਕੱਪ ਹੈ ਇਹ, ਆਪਾਂ ਗਰਮ ਪਾਣੀ ਕਰਕੇ ਰੱਖ ਲਿਆ। ਤੇ ਇਹ ਆਪਾਂ ਜਦੋਂ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਖੰਡ ਪਾਵਾਂਗੇ ਜੀ, ਗੰਢਾਂ ਨਹੀਂ ਵੱਜਦੀਆਂ। ਤੁਸੀਂ ਵੀ ਪਾਣੀ ਪਾ ਕੇ ਨਾ ਪਹਿਲਾਂ, ਜੇ ਆਟੇ ਦਾ ਪ੍ਰਸ਼ਾਦ ਵੀ ਬਣਾਉਣੇ ਆ, ਜੇ ਨਹੀਂ ਤੁਸੀਂ ਚਾਸ਼ ਵਿੱਚ ਬਣਾਉਂਦੇ ਹਨਾ, ਕਈ ਲੋਕ ਤਾਂ ਚਾਸ਼ ਬਣਾ ਲੈਂਦੇ, ਮੈਂ ਚਾਸ਼ ਨਹੀਂ ਬਣਾਉਂਦੀ, ਉਹ ਚਾਸ਼ ਵੱਧ ਘੱਟ ਜੀ ਪਤਾ ਨਹੀਂ ਲੱਗਦਾ ਗਾ। ਇਸ ਤਰ੍ਹਾਂ ਹਿਸਾਬ ਜਿਹਾ ਆ ਜਾਂਦਾ ਵੀ ਤੇਰਾ ਕਲਰ ਚੇਂਜ ਹੋਣ ਲੱਗ ਗਿਆ, ਆਪਾਂ ਥੋੜ੍ਹਾ ਜਿਹਾ ਅੱਗ ਦਾ ਫਲੇਮ ਘੱਟ ਕਰ ਦਾਂਗੇ, ਕਿਉਂਕਿ ਇੱਕੇ ਦਮ 'ਚ ਜਿਹੜੀ ਚੀਜ਼ ਰੜ ਜੇ ਨਾ, ਉਹਦਾ ਟੇਸਟ ਨਹੀਂ ਹੁੰਦਾ। ਹੌਲੀ ਹੌਲੀ ਚੀਜ਼ ਬਣੂਗੀ, ਉਹਦਾ ਟੇਸਟ ਜ਼ਿਆਦਾ ਵਧੀਆ ਹੁੰਦਾ ਤੇ ਬਹੁਤ ਵਧੀਆ ਹੁੰਦਾ ਜੀ। ਪੁਰਾਣੇ ਸਮਿਆਂ ਦੇ ਵਿੱਚ ਹਨਾ, ਸੂਜੀ ਆ, ਸੂਜੀ ਦਾ ਪ੍ਰਸ਼ਾਦ ਬਣਾ ਲਿਆ, ਆਟੇ ਦਾ ਬਣਾ ਲਿਆ, ਜਾਂ ਗੁੜ ਵਾਲੀਆਂ ਸੇਵੀਆਂ ਬਣਾ ਲਈਆਂ, ਗੁੜ ਵਾਲੇ ਚੌਲ ਬਣਾ ਲਏ, ਤੇ ਇਸ ਤਰ੍ਹਾਂ ਚੱਲਦਾ ਹੁੰਦਾ, ਜਾਂ ਸੇਵੀਆਂ ਦੁੱਧ ਵਾਲੀਆਂ ਬਣਾ ਲਈਆਂ, ਖੀਰ ਬਣਾ ਲਈ। ਅੱਜ ਕੱਲ੍ਹ ਲੋਕ ਖੀਰ ਤਾਂ ਮੈਨੂੰ ਲੱਗਦਾ ਬਹੁਤ ਘੱਟ ਬਣਾਉਂਦੇ ਹੋਣਗੇ, ਕਿਉਂਕਿ ਦੁੱਧ ਵੱਲੋਂ ਬਹੁਤ ਤੋੜਾ ਹੈਗਾ, ਕੋਈ ਪਸ਼ੂ ਰੱਖ ਕੇ ਰਾਜੀ ਨਹੀਂ ਹਨਾ, ਤੇ ਦੁੱਧ ਦਾ ਕੰਮ ਤਾਂ ਠੱਪ ਹੈ। ਤੇ ਆਹ ਵੀ ਬਹੁਤ ਘੱਟ ਚੀਜ਼ਾਂ ਬਣਾਉਂਦੇ। ਜੇਕਰ ਤੁਹਾਡੇ ਬੱਚੇ ਹਨਾ, ਜਿਹੜੇ ਤੁਸੀਂ ਮੇਰੀ ਵੀਡੀਓ ਵੇਖਦੇ ਆ ਛੋਟੇ, ਤਾਂ ਤੁਸੀਂ ਜ਼ਰੂਰ ਇਹ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਬੱਚਿਆਂ ਨੂੰ ਪਤਾ ਲੱਗੇ। ਜਿਵੇਂ ਚੂਰੀ ਕੁੱਟਣਾ, ਤੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਚੂਰੀ ਦਾ ਟੇਸਟ ਕੀ ਹੁੰਦਾ, ਕੀ ਹੁੰਦੀ ਹੈ ਚੂਰੀ। ਜ਼ਰੂਰ ਇਹੋ ਜਿਹੀਆਂ ਚੀਜ਼ਾਂ ਆਪਦੇ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਦੱਸਿਆ ਕਰੋ। ਮੈਂ ਆਪਦੀਆਂ ਭੈਣਾਂ ਨੂੰ ਖਾਸ ਕਰਕੇ ਰਿਕੁਐਸਟ ਕਰਦੀ ਹਾਂ, ਨਾਲੇ ਆਪ ਖਾਓ, ਨਾਲੇ ਆਪਦੇ ਬੱਚਿਆਂ ਨੂੰ ਦਿਓ। ਹਰ ਇੱਕ ਚੀਜ਼ ਘਰੇ ਬਣ ਜਾਂਦੀ, ਬਾਜ਼ਾਰ ਦੇ ਖਾਣੇ ਤੋਂ ਜੀ ਪਰਹੇਜ਼ ਕਰਿਆ ਕਰੋ ਹਨਾ, ਵੀ ਘਰ ਦਾ ਖਾਣਾ ਹੀ ਜੇ ਬਣ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਜਿਵੇਂ ਮੈਂਗੋ ਸ਼ੇਕ ਵਗੈਰਾ ਜਾਂ ਕੋਈ ਆਹ ਆਪਾਂ ਬਣਾਉਣੇ ਆ ਪੀਜ਼ਾ ਪੂਜਾ ਜਾਂ ਕੁਛ ਵੀ, ਇਹ ਸਾਰਾ ਕੁਛ ਘਰੇ ਬਣ ਜਾਂਦਾ। ਮੇਰੀ ਸ਼ਾਇਦ ਰੈਸਪੀ ਬਣੀ ਹੋਊਗੀ ਚੈਨਲ 'ਤੇ ਪੀਜ਼ੇ ਦੀ, ਆਪਾਂ ਦੁਬਾਰਾ ਫੇਰ ਬਣਾ ਦਾਂਗੇ ਵੀ ਕਿਸ ਤਰ੍ਹਾਂ ਪੀਜ਼ਾ ਬਣਦਾ ਵਾ। ਇਸ ਤਰ੍ਹਾਂ ਭੁੱਜ ਕੇ ਲਾਲ ਹੋ ਗਿਆ ਜੀ। ਜੇ ਤੁਸੀਂ ਇਹਨੂੰ ਚਿੱਟਾ ਬਣਾਉਣਾ ਨਾ, ਇਹਦੇ ਵਿੱਚ ਆਪਾਂ ਦੁੱਧ ਵੀ ਪਾਵਾਂਗੇ ਤੇ ਦੁੱਧ ਨਾਲ ਇਹ ਚਿੱਟਾ ਬਣ ਜਾਊਗਾ। ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ, ਗਰਮ ਪਾਣੀ ਪਾਵਾਂਗੇ। ਨਾਲ ਹੀ ਪਾ ਦਾਂਗੇ ਖੰਡ ਜੀ, ਕਿਉਂਕਿ ਜੇ ਪਹਿਲਾਂ ਆਪਾਂ ਖੰਡ ਪਾਉਂਦੇ ਨਾ, ਫਿਰ ਇਹ 'ਚ ਗੰਢਾਂ ਵੱਜ ਜਾਣੀਆਂ ਸੀ। ਤੇ ਨਾਲ ਹੀ ਪਾ ਦਾਂਗੇ ਆਪਾਂ ਜਿਹੜਾ ਆਪਦਾ ਰੰਗ ਘੋਲਿਆ ਵਾ, ਉਹ ਪਾ ਦਾਂਗੇ।
ਇਸ ਤਰ੍ਹਾਂ ਕਰਕੇ ਤੁਸੀਂ ਪ੍ਰਸ਼ਾਦ, ਥੋੜ੍ਹਾ ਜਿਹਾ ਰੰਗ ਡਾਰਕ ਪੈ ਗਿਆ, ਤੁਸੀਂ ਲਾਈਟ ਪਾਉਣਾ ਲਾਈਟ ਪਾ ਲਿਓ। ਥੋੜ੍ਹਾ ਜਿਹਾ ਇਹ ਆਪਾਂ ਅੱਗ ਹੁਣ ਤੇਜ਼ ਕਰ ਲਈਏ ਤੇ ਇਹਦੇ ਵਿੱਚ ਪਾਵਾਂਗੇ ਦੁੱਧ। ਜੇ ਆਪਾਂ ਨਹੀਂ ਰੰਗ ਪਾਉਂਦੇ ਤਾਂ ਜੇ ਜ਼ਿਆਦਾ ਭੁੱਜ ਜਾਵੇ ਨਾ, ਤੁਸੀਂ ਦੁੱਧ ਵੀ ਪਾ ਸਕਦੇ ਆ। ਦੁੱਧ ਨਾਲ ਉਦੋਂ ਵੀ ਟੇਸਟੀ ਬਣਦਾ ਵਾ, ਉਦੋਂ ਵੀ ਪੋਲਾ ਪੋਲਾ ਬਣ ਜੂਗਾ। ਤੇ ਜਿਹੜੀ ਇਹ ਕੋਈ ਵੀ ਚੀਜ਼ ਪਾਉਣੀ, ਇਹ ਆਪਾਂ ਬਾਅਦ ਚ ਪਾਉਣੀ ਆ ਜੀ, ਜਦੋਂ ਲਾਹ ਕੇ ਥੋੜ੍ਹਾ ਜਿਹਾ ਠੰਡਾ ਹੋ ਗਿਆ। ਜਿਵੇਂ ਕਿਸ਼ਮਿਸ਼ ਪਾਉਣੀ ਹੈ, ਜਿਹਨੂੰ ਸੌਗੀ ਕਹਿ ਦਿੰਦੇ ਆ, ਤੁਸੀਂ ਹੋਰ ਡਰਾਈ ਫਰੂਟ ਪਾਉਣਾ ਜਾਂ ਤੁਸੀਂ ਨਾਰੀਅਲ ਪਾਉਣਾ, ਖੋਪੇ ਦੀ ਠੂਠੀ ਪਾਉਣੀ ਹੈ ਜਾਂ ਉਵੇਂ। ਦੇਖੋ ਜੀ, ਇਸ ਤਰ੍ਹਾਂ ਇਹ ਆਪਣਾ ਹੌਲੀ ਹੌਲੀ ਹੋ ਜੂਗਾ ਸੰਘਣਾ। ਇਹ 'ਚ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਦਿੰਨੇ ਆ। ਲਓ ਜੀ, ਆਪਾਂ ਦੁੱਧ ਪਾਤਾ, ਇਹ ਉਦੋਂ ਵੀ ਵਧੀਆ ਬਣ ਜੂਗਾ ਦੁੱਧ ਦੇ ਨਾਲ। ਇਹਨੂੰ ਆਪਾਂ ਹੁਣ ਕਰ ਲੈਣੇ। ਇਹ ਨਾ ਜਦੋਂ ਰਿੱਝੂਗਾ, ਇਹ ਕੜ੍ਹੀ ਵਾਂਗੂ ਰਿੱਝਦਾ, ਇਹ ਛੱਡੂਗਾ, ਬੁਲਬੁਲੀਆਂ ਜਿਹੀਆਂ ਛੱਡੂਗਾ, ਛਿੱਟੇ ਪੈਣਗੇ, ਇੱਥੋਂ ਆਪਾਂ ਢੱਕ ਸਕਦੇ ਹਾਂ। ਠੀਕ ਹੈ ਜੀ। ਇਹਦੇ ਨਾਲ ਦੁੱਧ ਪਾਉਣ ਨਾਲ ਇਹਦਾ ਥੋੜ੍ਹਾ ਜਿਹਾ ਰੰਗ ਵੀ ਘੱਟ ਗਿਆ। ਥੋੜ੍ਹਾ ਜਿਹਾ ਰੰਗ ਮੇਥੋਂ ਜ਼ਿਆਦਾ ਪੈ ਗਿਆ। ਤੁਸੀਂ ਜ਼ਿਆਦਾ ਪਾਉਣਾ ਜ਼ਿਆਦਾ ਪਾ ਲਿਓ, ਥੋੜ੍ਹਾ ਪਾਉਣਾ ਥੋੜ੍ਹਾ ਪਾ ਲਿਓ। ਲਓ ਜੀ, ਬਣ ਗਿਆ ਪ੍ਰਸ਼ਾਦ, ਚਾਹੇ ਸੂਜੀ ਦਾ ਹੋਵੇ ਤੇ ਚਾਹੇ ਹੋਵੇ ਕਣਕ ਦੇ ਆਟੇ ਦਾ। ਜਿਹੜਾ ਆਪਣੀ ਕੜਾਹੀ ਦੇ ਕੜਛੀ ਦੇ ਪਿੱਛੇ ਭੱਜੇ ਪ੍ਰਸ਼ਾਦ, ਉਹੋ ਹੀ ਹੁੰਦਾ ਜੀ ਵਧੀਆ। ਇਹ ਨਾ ਹੋਵੇ ਲੇਵੀ ਜਿਹਾ ਬਣ ਜੇ, ਉਹ ਸਵਾਦ ਵੀ ਨਹੀਂ ਲੱਗਦਾ ਗਾ। ਤੇ ਤਾਂ ਕਰਕੇ ਪ੍ਰਸ਼ਾਦ ਆਪਣਾ ਉਹ ਹੀ ਵਧੀਆ ਹੁੰਦਾ ਜਿਹੜਾ ਆਪਣੇ ਕੜਛੀ ਦੇ ਪਿੱਛੇ ਆਪਣੇ ਭੱਜੇ। ਤੇ ਹੁਣ ਆਪਾਂ ਇਹਦਾ ਫਲੇਮ ਘੱਟ ਕਰ ਦਾਂਗੇ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਨਾਰੀਅਲ। ਤੁਸੀਂ ਮੋਟਾ ਕੱਟਣਾ ਮੋਟਾ ਕੱਟ ਲਿਓ, ਬਰੀਕ ਕੱਟਣਾ ਬਰੀਕ ਕੱਟ ਲਿਓ। ਤੇ ਇਸ ਤਰ੍ਹਾਂ ਆਪਣਾ ਸੂਜੀ ਦਾ ਹਲਵਾ ਹੋ ਗਿਆ ਤਿਆਰ ਜੀ। ਲਓ ਜੀ, ਆਪਣੀ ਹੋ ਗਈ ਬਾਟੀ। ਇਹ ਆਪਣੀ ਬਾਟੀ ਆਪਾਂ ਇਹਦੇ ਵਿੱਚ ਪਾ ਕੇ ਤੁਹਾਨੂੰ ਦਿੰਨੇ ਆ, ਤੁਸੀਂ ਜ਼ਰੂਰ ਖਾਇਓ, ਖਾ ਕੇ ਦੱਸਿਓ ਤੁਹਾਨੂੰ ਮੇਰਾ ਸੂਜੀ ਦਾ ਹਲਵਾ ਕਿਸ ਤਰ੍ਹਾਂ ਦਾ ਲੱਗਾ ਜੀ। ਠੀਕ ਹੈ ਜੀ, ਆਪਾਂ ਕਰਦੇ ਅੱਗ ਦਾ ਫਲੇਮ ਬੰਦ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜੇ ਲਾਈ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਜੀ ਤੁਸੀਂ ਵੀ ਤੇ ਖਾਓ ਸੂਜੀ ਦਾ ਹਲਵਾ। ਓਕੇ, ਬਾਏ ਜੀ ਸਭ ਨੂੰ।